ਪਰ ਜਿਹੋ ਜਿਹਾ ਮਾਹੌਲ ਬਣੀ ਜਾਂਦਾ ਹੈ, ਇੱਕ ਗੱਲ ਮੈਂ ਦੇਖੀ ਹੈ, ਝਾੜੂ ਵਾਲੇ ਤੇ ਬੀਜੇਪੀ ਵਾਲੇ ਤੀਜੇ ਜਾਂ ਚੌਥੇ ਨੰਬਰ ਤੇ ਜਾਣਗੇ। ਲੜਾਈ ਹੁਣ ਅਕਾਲੀ ਦਲ ਤੇ ਕਾਂਗਰਸ ਦੀ ਹੈ। ਐਂਡ ਮੈਂ ਹੋਰ ਦੱਸਾਂ, ਮੈਜੋਰਿਟੀ ਸੀਟਾਂ ਤੇ ਅਕਾਲੀ ਦਲ ਇੱਕ ਨੰਬਰ ਤੇ ਜਾ ਰਿਹਾ।
ਪੰਜਾਬ ਅੰਦਰ ਹੋਣ ਜਾ ਰਹੀਆਂ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਵੱਖ-ਵੱਖ ਰਾਜਸੀ ਪਾਰਟੀਆਂ ਵਿਚਕਾਰ ਚੋਣ ਅਖਾੜਾ ਪੂਰੀ ਤਰ੍ਹਾਂ ਨਾਲ ਭਖ ਚੁੱਕਾ ਹੈ ਤੇ ਹਰ ਪਾਰਟੀ ਆਪੋ ਆਪਣੇ ਜਿੱਤ ਦੇ ਦਾਅਵੇ ਕਰ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਗੱਲ ਕਰੀਏ ਤਾਂ ਹਲਕਾ ਹੁਸ਼ਿਆਰਪੁਰ ਤੋਂ ਅਕਾਲੀ ਦਲ ਬਾਦਲ ਵੱਲੋਂ ਚੋਣ ਮੈਦਾਨ ਵਿੱਚ ਉਤਾਰੇ ਗਏ ਉਮੀਦਵਾਰ ਸੋਹਣ ਸਿੰਘ ਠੰਡਲ ਦੇ ਹੱਕ ਵਿੱਚ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਫਗਵਾੜਾ ਦੇ ਸਥਾਨਕ ਰਿਜ਼ੋਰਟ ਵਿਖੇ ਕੀਤੀ ਗਈ ਇੱਕ ਭਰਵੀਂ ਚੋਣ ਰੈਲੀ ਨੂੰ ਸੰਬੋਧਨ ਕਰਨ ਲਈ ਪਹੁੰਚੇ। ਰੈਲੀ ਤੋਂ ਪਹਿਲਾਂ ਪਾਰਟੀ ਵਰਕਰਾਂ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਚਾਚੋਕੀ ਵਿਖੇ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਜਿੱਥੇ ਸੁਖਬੀਰ ਸਿੰਘ ਬਾਦਲ ਅਤੇ ਪਾਰਟੀ ਵਰਕਰਾਂ ਵੱਲੋਂ ਰੋਡ ਸ਼ੋਅ ਕੀਤਾ ਗਿਆ, ਉੱਥੇ ਹੀ ਇਸ ਰੋਡ ਸ਼ੋਅ ਦੌਰਾਨ ਵੱਡੀ ਗਿਣਤੀ ਵਿੱਚ ਟਰੈਕਟਰਾਂ ਤੇ ਹੋਰ ਵਾਹਨਾਂ ਰਾਹੀਂ ਪਾਰਟੀ ਵਰਕਰਾਂ ਨੇ ਆਪਣਾ ਸ਼ਕਤੀ ਪ੍ਰਦਰਸ਼ਨ ਵੀ ਕੀਤਾ। ਜਦਕਿ ਇਸ ਰੋਡ ਸ਼ੋਅ ਦੌਰਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਥਾਂ-ਥਾਂ ਤੇ ਪਾਰਟੀ ਵਰਕਰਾਂ ਵੱਲੋਂ ਨਿੱਘਾ ਸਵਾਗਤ ਵੀ ਕੀਤਾ ਗਿਆ ਤੇ ਉਹਨਾਂ ਨੂੰ ਸਿਰਪਾਓ ਪਾ ਕੇ ਸਨਮਾਨਿਤ ਕੀਤਾ। ਇਸ ਤੋਂ ਉਪਰੰਤ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਸਥਾਨਕ ਰਿਜ਼ੋਰਟ ਵਿਖੇ ਇੱਕ ਭਰਵੀਂ ਰੈਲੀ ਨੂੰ ਸੰਬੋਧਨ ਕੀਤਾ ਗਿਆ। ਇਸ ਦੌਰਾਨ ਜਰਨੈਲ ਸਿੰਘ ਵਾਹਦ, ਅਵਤਾਰ ਸਿੰਘ ਮੰਗੀ ਸਮੇਤ ਹੋਰ ਸੀਨੀਅਰ ਆਗੂਆਂ ਨੇ ਕਿਹਾ ਕਿ ਹੁਣ ਸਮਾਂ ਆ ਗਿਆ ਹੈ ਕਿ ਅਕਾਲੀ ਦਲ ਬਾਦਲ ਦੀ ਪਾਰਟੀ ਨੂੰ ਜਿਤਾ ਕੇ ਸੁਖਬੀਰ ਸਿੰਘ ਬਾਦਲ ਦੇ ਹੱਥ ਮਜ਼ਬੂਤ ਕੀਤੇ ਜਾਣ ਤੇ ਸਰਦਾਰ ਸੋਹਣ ਸਿੰਘ ਠੰਡਲ ਨੂੰ ਵੱਡੇ ਮਾਰਜਨ ਨਾਲ ਜਿਤਾਇਆ ਜਾਵੇ। ਇਸ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਹਰਜਿੰਦਰ ਸਿੰਘ ਧਾਮੀ ਨੇ ਵੀ ਅਕਾਲੀ ਦਲ ਦੀਆਂ ਪ੍ਰਾਪਤੀਆਂ ਬਾਰੇ ਜਾਣਕਾਰੀ ਦਿੰਦਿਆਂ ਸਮੂਹ ਫਗਵਾੜਾ ਵਾਸੀਆਂ ਨੂੰ ਸੋਹਣ ਸਿੰਘ ਠੰਡਲ ਦੇ ਹੱਕ 'ਚ ਵੋਟਾਂ ਪਾ ਕੇ ਅਕਾਲੀ ਦਲ ਬਾਦਲ ਦੇ ਹੱਥ ਮਜ਼ਬੂਤ ਕਰਨ ਦੀ ਅਪੀਲ ਕੀਤੀ।
ਬਹੁਤ ਵੱਡਾ ਭਰਵਾਂ ਹੁੰਗਾਰਾ ਤੁਸੀਂ ਦਿੱਤਾ। ਮੈਂ ਇਹ ਦੋਨੋਂ ਜੋੜੀ ਚੰਦੀ ਸਾਹਿਬ, ਖੁਰਾਨਾ ਸਾਹਿਬ ਤੇ ਇਹਨਾਂ ਦੇ ਸਤਿਕਾਰਯੋਗ ਸੀਨੀਅਰ ਆਗੂ ਬਾਹਰ ਸਾਹਿਬ, ਇਹਨਾਂ ਨੂੰ ਵਧਾਈ ਵੀ ਦੇਣਾ ਤੇ ਇੱਕ ਮੈਂ ਨਿਮਰਤਾ ਸਹਿਤ ਬੇਨਤੀ ਵੀ ਕਰਦਾ। ਅੱਜ ਚੌਵੀ ਤਰੀਕ ਹੋ ਗਈ ਆ, ਉਨੱਤੀ ਤਰੀਕ ਨੂੰ ਪ੍ਰਚਾਰ ਬੰਦ ਹੋ ਜਾਣਾ। ਹੁਣ ਆਪਾਂ ਤਕੜੇ ਹੋ ਕੇ ਜਿਹੜੀ ਵਾਢੀ ਕੀਤੀ ਆ, ਇਹਨੂੰ ਆਪਾਂ ਇਹ ਇਕੱਠੀ ਵੀ ਕਰੀਏ। ਉਹ ਇਕੱਠੀ ਹੋਣੀ ਆ ਤੁਹਾਡੇ ਸਾਧਨਾਂ ਰਾਹੀਂ। ਆਪਾਂ ਕੱਲੇ ਕੱਲੇ ਨੂੰ ਜਾ ਕੇ ਬੇਨਤੀ ਕਰੀਏ ਕਿ ਗਰਮੀ ਦਾ ਭਾਵੇਂ ਸਮਾਂ, ਪਰ ਸਾਰਿਆਂ ਨੇ ਇੱਕ ਇੱਕ ਵੋਟ ਤੱਕੜੀ ਦੇ ਚੋਣ ਨਿਸ਼ਾਨ ਦਾ ਬਟਨ ਦੱਬ ਕੇ ਇਹਨਾਂ ਨੂੰ ਕਾਮਯਾਬ ਕਰਨਾ।
ਇੱਕ ਤਰੀਕ ਨੂੰ ਆਪਾਂ ਸਾਰਿਆਂ ਨੇ ਤੱਕੜੀ ਦੇ ਚੋਣ ਨਿਸ਼ਾਨ ਤੇ ਵੋਟ ਪਾ ਕੇ ਇੱਥੋਂ ਸੋਹਣ ਸਿੰਘ ਠੰਡਲ ਨੂੰ ਜਿਤਾ ਕੇ ਆਪਾਂ ਦਿੱਲੀ ਭੇਜਣਾ ਆ।
ਇਸ ਦੌਰਾਨ ਹਲਕਾ ਹੁਸ਼ਿਆਰਪੁਰ ਤੋਂ ਅਕਾਲੀ ਦਲ ਦੇ ਉਮੀਦਵਾਰ ਸੋਹਣ ਸਿੰਘ ਠੰਡਲ ਨੇ ਕਿਹਾ ਕਿ ਪੰਜਾਬ ਦੇ ਵਾਸੀਆਂ ਨੇ ਜੋ ਦੋ ਸਾਲ ਪਹਿਲਾਂ ਕੇਜਰੀਵਾਲ ਦੀ ਸਰਕਾਰ ਬਣਾਈ ਸੀ, ਉਸ ਨਾਲ ਪੰਜਾਬ ਬਰਬਾਦੀ ਵੱਲ ਵਧ ਰਿਹਾ ਹੈ। ਉਨ੍ਹਾਂ ਵੀ ਸਮੂਹ ਹਲਕਾ ਵਾਸੀਆਂ ਨੂੰ ਅਕਾਲੀ ਦਲ ਦੇ ਹੱਕ ਵਿੱਚ ਵੋਟਾਂ ਪਾਉਣ ਦੀ ਅਪੀਲ ਕੀਤੀ।
ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਸੇਵਾ ਕਰ ਰਿਹਾ। ਇੱਕ ਸੌ ਚਾਰ ਸਾਲ ਦੀ ਉਮਰ ਪਾਰਟੀ ਦੀ ਹੋ ਗਈ। ਜਦੋਂ ਇਤਿਹਾਸ ਵੱਲ ਨਜ਼ਰ ਮਾਰਦੇ ਆ ਤੇ ਸਾਡੇ ਪੁਰਖਾਂ ਨੇ ਉੱਨੀ ਸੌ ਵੀਹ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਕੀਤੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਪਾਰਟੀ ਹੈ। ਇਸ ਪਾਰਟੀ ਦਾ ਵੱਡਾ ਇਤਿਹਾਸ ਹੈ। ਅੱਜ ਬਾਕੀ ਪਾਰਟੀਆਂ ਦਿੱਲੀ ਵਿੱਚ ਰਾਜ ਕਰਨ ਵਾਲੀਆਂ, ਚਾਹੇ ਅੱਜ ਬੀਜੇਪੀ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਇਹ ਤਾਂ ਹਲੇ ਕੱਲ੍ਹ ਕੇ ਪੈਦਾ ਹੋਈ ਹੈ ਜਿਹੜੀ ਆ ਕੇ ਅੱਜ ਸਾਰੇ ਦੇਸ਼ ਤੇ ਰਾਜ ਕਰਨਾ ਚਾਹੁੰਦੀ ਹੈ। ਇਹ ਵੀਰੋ, ਇਸ ਇਲੈਕਸ਼ਨ ਨੇ ਇੱਕ ਤੀਰ ਨਾਲ ਦੋ ਨਿਸ਼ਾਨੇ ਕਰਨੇ ਆ। ਇੱਕ ਤੇ ਆਪਣੀ ਪੰਜਾਬ ਦੇ ਅਕਾਲੀ ਦਲ ਦੀ ਮੈਂਬਰਾਂ ਦੀ ਗਿਣਤੀ ਵਧਾਉਣੀ ਹੈ ਦਿੱਲੀ ਦੇ ਅੰਦਰ, ਤਾਂ ਕਿ ਆਪਾਂ ਵੱਧ ਤੋਂ ਵੱਧ ਐਮਪੀ ਜਿੱਤ ਕੇ ਜਾਈਏ ਔਰ ਜਿਹੜੇ ਪੰਜਾਬ ਦੇ ਮਸਲੇ ਆ, ਚਾਹੇ ਕਿਸਾਨਾਂ ਦਾ ਮਸਲਾ, ਬੰਦੀ ਸਿੰਘਾਂ ਦਾ ਮਸਲਾ, ਚਾਹੇ ਸਾਡੇ ਪੰਜਾਬ ਦੇ ਨੌਜਵਾਨਾਂ ਦੀ ਰੁਜ਼ਗਾਰ ਦਾ ਮਸਲਾ, ਲਾਅ ਐਂਡ ਆਰਡਰ ਦਾ ਮਸਲਾ, ਇੱਥੋਂ ਦੀ ਆਰਥਿਕ ਦਾ ਮਸਲਾ, ਉਹ ਸਾਰੇ ਮਸਲੇ ਹੱਲ ਕਰਨ ਵਾਸਤੇ ਦਿੱਲੀ ਵਿੱਚ ਤੁਹਾਡੀ ਆਵਾਜ਼ ਬਣ ਸਕੀਏ। ਦੂਸਰਾ ਵੀਰੋ,
ਇਸ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਲੋਕਾਂ ਦੇ ਠਾਠਾਂ ਮਾਰਦੇ ਇਕੱਠ ਨੂੰ ਸੰਬੋਧਨ ਕਰਦਿਆਂ ਆਖਿਆ ਕਿ ਪੰਜਾਬ ਦੇ ਵਾਸੀਆਂ ਦੀਆਂ ਸਮੱਸਿਆਵਾਂ ਸੁਣਨ ਲਈ ਹੀ ਉਹਨਾਂ ਵੱਲੋਂ ਤਿੰਨ ਮਹੀਨੇ ਪਹਿਲਾਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਸੀ ਤੇ ਇਸ ਯਾਤਰਾ ਦੌਰਾਨ ਉਹਨਾਂ ਹਰ ਵਰਗ ਦੇ ਲੋਕਾਂ ਨਾਲ ਗੱਲਬਾਤ ਕੀਤੀ ਤੇ ਸਾਰੇ ਹੀ ਵਰਗਾਂ ਦੇ ਲੋਕਾਂ ਵਿੱਚ ਝਾੜੂ ਵਾਲੀ ਸਰਕਾਰ ਪ੍ਰਤੀ ਕਾਫੀ ਗੁੱਸਾ ਹੈ। ਸਰਦਾਰ ਬਾਦਲ ਨੇ ਕੇਜਰੀਵਾਲ ਦੀ ਸਰਕਾਰ ਨੂੰ ਇਸ ਢਾਈ ਸਾਲਾਂ ਨੂੰ ਸਭ ਤੋਂ ਵੱਡਾ ਕਾਲਾ ਦੌਰ ਦੱਸਿਆ। ਸਰਦਾਰ ਬਾਦਲ ਨੇ ਜਿੱਥੇ ਪ੍ਰਧਾਨ ਮੰਤਰੀ ਮੋਦੀ ਦੇ ਨਾਲ-ਨਾਲ ਕਾਂਗਰਸ ਪਾਰਟੀ ਤੇ ਵੀ ਜੰਮ ਕੇ ਨਿਸ਼ਾਨੇ ਸਾਧੇ, ਉੱਥੇ ਹੀ ਉਹਨਾਂ ਕਿਹਾ ਕਿ ਇਹਨਾਂ ਚੋਣਾਂ ਵਿੱਚ ਸਿਰਫ ਅਕਾਲੀ ਦਲ ਤੇ ਕਾਂਗਰਸ ਦਾ ਹੀ ਮੁਕਾਬਲਾ ਹੈ, ਜਦਕਿ ਆਪ ਤੇ ਭਾਜਪਾ ਤੀਸਰੇ ਤੇ ਚੌਥੇ ਨੰਬਰ ਤੇ ਆਵੇਗੀ।
ਤੁਸੀਂ, ਮੈਂ ਬੇਨਤੀ ਕਰਦਾ ਫਗਵਾੜੇ ਤੋਂ ਤੁਸੀਂ ਕਿਸੇ ਵੀ ਕੋਨੇ ਪੰਜਾਬ ਚਲੇ ਜਾਓ, ਜੇ ਖੱਬੇ ਸੱਜੇ ਦੇਖੋਗੇ, ਜੇ ਟਿਊਬਵੈੱਲ ਦੇਖੋਗੇ, ਉਹ ਅਕਾਲੀ ਸਰਕਾਰ 'ਚ ਮਿਲਿਆ ਹੋਣਾ ਹੈ, ਉਹਦੇ ਬਿਜਲੀ ਅਕਾਲੀ ਸਰਕਾਰ ਨੇ ਦਿੱਤੀ ਹੈ। ਜੇ ਕੋਈ ਮੰਡੀ ਦੇਖੋਗੇ ਜਿਹਦੇ ਫਸਲਾਂ ਪਈਆਂ, ਉਹ ਅਕਾਲੀ ਸਰਕਾਰ ਨੇ ਬਣਾਈਆਂ। ਜੇ ਨਹਿਰਾਂ ਉੱਤੋਂ ਹੀ ਟੱਪੋਗੇ, ਕੱਸੀਆਂ ਦੇਖੋਗੇ, ਪਤਾ ਕਰੋ ਕਦੋਂ ਬਣੀਆਂ, ਉਹ ਵੀ ਅਕਾਲੀ ਸਰਕਾਰ ਦੇ ਦੌਰਾਨ ਬਣੀਆਂ ਹੋਣੀਆਂ। ਕਿਤੇ ਮਰਜ਼ੀ ਚਲੇ ਜਾਓ, ਚਾਰ ਤੇ ਛੇ ਲੇਨ ਦੀਆਂ ਸੜਕਾਂ ਬਣਾਉਣ ਵਾਲਾ ਅਕਾਲੀ ਦਲ ਹੈ। ਯਾਦ ਕਰੋ, ਫਗਵਾੜੇ ਤੋਂ ਚੰਡੀਗੜ੍ਹ ਜਾਂਦੇ ਸੀ, ਡਰ ਲੱਗਦਾ ਸੀ, ਸਿੰਗਲ ਸੜਕ ਸੀ, ਕਿੰਨੇ ਐਕਸੀਡੈਂਟ ਹੁੰਦੇ ਸੀ। ਪਹਿਲੇ ਯਾਦ ਕਰੋ, ਦਸ ਦਸ ਘੰਟੇ ਦੇ ਕੱਟ ਲੱਗਦੇ ਸੀ। ਅਸੀਂ ਆਏ, ਥਰਮਲ ਪਲਾਂਟ ਬੁਲਾ ਕੇ ਬਿਜਲੀ ਪੂਰੀ ਕਰਤੀ। ਪੰਜਾਬ ਦੀ ਕੱਲੀ ਖੇਤਰੀ ਪਾਰਟੀ ਅਕਾਲੀ ਦਲ ਹੈ, ਜਿਹੜੀ ਗਰੀਬ, ਕਿਸਾਨ, ਮਜ਼ਦੂਰ, ਵਪਾਰੀ ਦੀ, ਪੰਜਾਬੀਆਂ ਦੀ ਖਾਲਸਾ ਪੰਥ ਦੀ ਫੌਜ ਹੈ। ਜੇ ਮੈਂ ਤੈਨੂੰ ਅੱਜ ਦੱਸਦਾ, ਤੁਸੀਂ ਨੁਕਸਾਨ ਕਰਤਾ। ਤਖਤ ਹਜ਼ੂਰ ਸਾਹਿਬ ਤੇ ਅੱਜ ਆਰਐਸਐਸ ਕਬਜ਼ਾ ਕਰ ਗਈ ਹੈ। ਮੈਨੇਜਮੈਂਟ ਪੁਰਾਣੀ ਤੋੜ ਕੇ ਆਰਐਸਐਸ ਨੇ ਆਪਣੇ ਬੰਦੇ ਬਿਠਾਤੇ ਹੈ ਮੈਨੇਜਮੈਂਟ ਤੇ। ਤਖਤ ਪਟਨਾ ਸਾਹਿਬ ਤੇ ਆਰਐਸਐਸ ਨੇ ਸਾਰੀ ਕਮੇਟੀ ਆਪਣੇ ਕੰਟਰੋਲ 'ਚ ਕਰ ਲਈ ਹੈ। ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆਪਣੀ ਪਾਰਲੀਮੈਂਟ ਜੋ ਅੰਗਰੇਜ਼ ਨਹੀਂ ਤੋੜ ਸਕੇ, ਆਜ਼ਾਦੀ ਦੇ ਬਾਅਦ ਕਿਸੇ ਦੀ ਹਿੰਮਤ ਨਹੀਂ ਹੋ ਤੋੜਨ ਦੀ, ਅੱਜ ਤੋੜ ਕੇ ਹਰਿਆਣਾ ਅਲੱਗ ਬਣਾਤਾ। ਇਸ ਕਰਕੇ ਮੈਂ ਇੱਕੋ ਹੀ ਬੇਨਤੀ ਕਰਨਾ ਹੈ, ਪੰਜਾਬ ਨੂੰ ਬਚਾ ਲਓ।
ਪੰਜਾਬ ਨੂੰ ਬਚਾ ਲਓ, ਆ ਜਿਹੜੇ ਦਿੱਲੀ ਵਾਲੀਆਂ ਪਾਰਟੀਆਂ ਤੋਂ ਖਹਿੜਾ ਛੁਡਾਓ। ਸੋ ਅਕਾਲੀ ਦਲ ਤਗੜਾ ਕਰਨ ਵਾਸਤੇ ਠੰਡਲ ਸਾਹਿਬ ਨੂੰ ਤੁਹਾਨੂੰ ਜਿਤਾਉਣਾ ਪੈਣਾ। ਆ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾਉਣੀਆਂ ਪੈਣੀਆਂ, ਤੁਹਾਡੀ ਆਵਾਜ਼ ਉੱਥੇ ਜਾਊਗੀ, ਅਸੀਂ ਤੁਹਾਡਾ ਢਾਲ ਬਣ ਕੇ ਉੱਤੇ ਖੜਾਂਗੇ, ਤੁਹਾਡੀ ਲੜਾਈ ਲੜਾਂਗੇ।
ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ।
ਪਰ ਜਿਹੋ ਜਿਹਾ ਮਾਹੌਲ ਬਣੀ ਜਾਂਦਾ ਹੈ, ਇੱਕ ਗੱਲ ਮੈਂ ਦੇਖੀ ਹੈ, ਝਾੜੂ ਵਾਲੇ ਤੇ ਬੀਜੇਪੀ ਵਾਲੇ ਤੀਜੇ ਜਾਂ ਚੌਥੇ ਨੰਬਰ ਤੇ ਜਾਣਗੇ। ਲੜਾਈ ਲੜਾਈ ਅਕਾਲੀ ਦਲ ਤੇ ਕਾਂਗਰਸ ਨਾਲ ਹੀ ਚੱਲ ਰਹੀ ਹੈ। ਲੜਾਈ ਹੁਣ ਅਕਾਲੀ ਦਲ ਤੇ ਕਾਂਗਰਸ ਦੀ ਹੈ। ਐਂਡ ਮੈਂ ਹੋਰ ਦੱਸਾਂ, ਮੈਜੋਰਿਟੀ ਸੀਟਾਂ ਤੇ ਅਕਾਲੀ ਦਲ ਇੱਕ ਨੰਬਰ ਤੇ ਜਾ ਰਿਹਾ। ਤੁਸੀਂ ਥੋੜਾ ਹੱਲਾ ਮਾਰ ਦਿਓ, ਆਹ ਹੁਸ਼ਿਆਰਪੁਰ ਸੀਟ ਵੀ ਨਿਕਲ ਜਾਣੀ ਹੈ।
ਇਸ ਚੋਣ ਮੀਟਿੰਗ ਦੌਰਾਨ ਯੂਥ ਅਕਾਲੀ ਦਲ ਦੀ ਵੀ ਅਹਿਮ ਭੂਮਿਕਾ ਰਹੀ ਤੇ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਇਸ ਰੈਲੀ ਵਿੱਚ ਸ਼ਮੂਲੀਅਤ ਕੀਤੀ। ਇਸ ਭਰਵੀਂ ਚੋਣ ਰੈਲੀ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਬਹੁਤ ਸਾਰੇ ਪਰਿਵਾਰਾਂ ਤੇ ਯੂਥ ਨੂੰ ਅਕਾਲੀ ਦਲ ਵਿੱਚ ਸ਼ਾਮਲ ਵੀ ਕੀਤਾ। ਇਸ ਮੌਕੇ ਬਲਜਿੰਦਰ ਸਿੰਘ ਠੇਕੇਦਾਰ, ਜਸਵਿੰਦਰ ਸਿੰਘ ਭਗਤਪੁਰਾ, ਜਥੇਦਾਰ ਸਰੂਪ ਸਿੰਘ ਖਲਵਾੜਾ, ਅਵਤਾਰ ਸਿੰਘ, ਗਜਵੀਰ ਸਿੰਘ ਵਾਲੀਆ, ਬਹਾਦਰ ਸਿੰਘ ਸੰਗਤਪੁਰ, ਬੀਬੀ ਸਰਬਜੀਤ ਕੌਰ, ਪਰਮਜੀਤ ਕੌਰ ਕੰਬੋਜ, ਲਵਲੀ ਵਾਲੀਆ, ਸ਼ਰਨਜੀਤ ਸਿੰਘ ਅਟਵਾਲ, ਗੁਰਦੀਪ ਖੇੜਾ, ਗੁਰਦਿਆਲ ਸਿੰਘ ਲਖਪੁਰ, ਸੁਖਵਿੰਦਰ ਸਿੰਘ ਕੰਬੋਜ, ਜਸਵਿੰਦਰ ਸਿੰਘ ਘੁੰਮਣ, ਪਰਮਿੰਦਰ ਸਿੰਘ ਲਾਡੀ, ਅੰਮ੍ਰਿਤਪਾਲ ਸਿੰਘ ਕੁਲਾਰ, ਸਤਵਿੰਦਰ ਸਿੰਘ ਘੁੰਮਣ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਅਕਾਲੀ ਦਲ ਦੇ ਵਰਕਰ ਅਤੇ ਸੀਨੀਅਰ ਲੀਡਰਸ਼ਿਪ ਵੀ ਮੌਜੂਦ ਸੀ। ਅੰਤ ਵਿੱਚ ਰਣਜੀਤ ਸਿੰਘ ਖੁਰਾਨਾ ਤੇ ਰਜਿੰਦਰ ਸਿੰਘ ਚੰਦੀ ਨੇ ਸਮੁੱਚੀ ਲੀਡਰਸ਼ਿਪ ਅਤੇ ਵਰਕਰਾਂ ਦਾ ਧੰਨਵਾਦ ਕੀਤਾ।
ਇੱਕ ਜੂਨ ਨੂੰ ਲੋਕ ਸਭਾ ਦੇ ਇਲੈਕਸ਼ਨ ਹੋਣ ਜਾ ਰਹੀਆਂ, ਜਿਸ ਵਿੱਚ ਸਾਡੇ ਇੱਥੋਂ ਹੁਸ਼ਿਆਰਪੁਰ ਹਲਕੇ ਤੋਂ ਸਰਦਾਰ ਸੋਹਨ ਸਿੰਘ ਠੰਡਲ ਜੀ ਉਮੀਦਵਾਰ ਆ, ਜਿਨ੍ਹਾਂ ਦੇ ਹੱਕ 'ਚ ਅੱਜ ਇੱਕ ਚੋਣ ਰੈਲੀ ਰੱਖੀ ਗਈ ਸੀ ਗੁਪਤਾ ਪੈਲਸ, ਜਿੱਥੇ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪਹੁੰਚੇ ਤੇ ਉਹਨਾਂ ਨੇ ਸਾਰੇ ਵਰਕਰਾਂ, ਅਹੁਦੇਦਾਰਾਂ ਨੂੰ ਸੰਬੋਧਨ ਕੀਤਾ। ਅੱਜ ਜਿੰਨਾ ਉਤਸ਼ਾਹ ਸੀ ਇਸ ਰੈਲੀ 'ਚ, ਤੇ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਵੱਡੇ ਲੈਵਲ ਤੇ ਸਮਰਥਨ ਮਿਲ ਰਿਹਾ ਪੂਰੇ ਪੰਜਾਬ ਤੋਂ ਤੇ ਵੱਡੀਆਂ ਜਿੱਤਾਂ ਪ੍ਰਾਪਤ ਕਰੂਗਾ, ਕਿਉਂਕਿ ਜੋ ਖੇਤਰੀ ਪਾਰਟੀ ਨੇ ਕੀਤਾ, ਅੱਜ ਲੋਕ ਉਸ ਗੱਲ ਨੂੰ ਕਹਿ ਰਹੇ ਆ ਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜੋ ਵਿਕਾਸ ਦੀ ਹਨੇਰੀ ਚੱਲੀ, ਉਸ ਨੂੰ ਅੱਜ ਯਾਦ ਕਰ ਰਹੇ ਆ। ਤੇ ਮੈਨੂੰ ਪੂਰਾ ਯਕੀਨ ਆ ਤੇ ਵਰਕਰਾਂ ਤੇ ਅਹੁਦੇਦਾਰਾਂ ਨੇ ਸਾਰਿਆਂ ਨੇ ਯਕੀਨ ਵੀ ਦਵਾਇਆ ਕਿ ਇੱਕ ਜੂਨ ਨੂੰ ਇੱਕ ਇੱਕ ਵੋਟ ਜਿਹੜੀ ਹੈਗੀ ਆ ਤਕੜੀ ਚੋਣ ਨਿਸ਼ਾਨ ਤੇ ਬਟਨ ਦਬਾ ਕੇ ਇੱਥੋਂ ਸਰਦਾਰ ਸੋਹਨ ਸਿੰਘ ਠੰਡਲ ਜੀ ਨੂੰ ਤੇ ਬਾਕੀ ਜਿੱਥੇ ਪੰਜਾਬ 'ਚ ਜਿੱਥੇ ਵੀ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਖੜ੍ਹੇ ਆ ਤੇਰਾਂ ਦੀਆਂ ਤੇਰਾਂ ਸੀਟਾਂ ਤੇ, ਤੇ ਮੈਨੂੰ ਪੂਰੀ ਉਮੀਦ ਤੇ ਪੂਰਾ ਵਿਸ਼ਵਾਸ ਆ ਕਿ ਪੰਜਾਬ ਦੇ ਲੋਕ, ਫਗਵਾੜੇ ਦੇ ਲੋਕ ਸਾਨੂੰ ਪੂਰਾ ਸਮਰਥਨ ਦੇਣਗੇ। ਅਸੀਂ ਫਗਵਾੜੇ ਤੋਂ ਵੀ ਇੱਥੋਂ ਵੱਡੇ ਪੱਧਰ 'ਤੇ ਲੀਡ ਪ੍ਰਾਪਤ ਕਰਾਂਗੇ ਤੇ ਪੂਰੇ ਲੋਕ ਸਭਾ ਹਲਕੇ 'ਚੋਂ ਅਸੀਂ ਲੀਡ ਕਰਕੇ ਅਸੀਂ ਸਰਦਾਰ ਸੋਹਨ ਸਿੰਘ ਠੰਡਲ ਜੀ ਮੈਂਬਰ ਪਾਰਲੀਮੈਂਟ ਬਣਾਂਗੇ।
ਅੱਜ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜੋ ਚੋਣ ਮੀਟਿੰਗ ਜਿਹੜੀ ਇੱਥੇ ਸਾਡੇ ਫਗਵਾੜੇ 'ਚ ਰੱਖੀ ਸੀ ਵਿਧਾਨ ਸਭਾ ਹਲਕੇ 'ਚ, ਤੇ ਅਸੀਂ ਉਹਦਾ ਜਿਹੜਾ ਉਹਨਾਂ ਦਾ ਸਵਾਗਤ ਦੇ ਲਈ ਤਕਰੀਬਨ ਦੋ ਢਾਈ ਸੌ ਟਰੈਕਟਰ, ਤਿੰਨ ਚਾਰ ਸੌ ਮੋਟਰਸਾਈਕਲ ਸੀਗਾ, ਅਸੀਂ ਲੈ ਕੇ ਚਾਚੋਕੀ ਤੋਂ ਉਹਨਾਂ ਨੂੰ ਰੋਡ ਸ਼ੋਅ ਕਰਦੇ ਹੋਏ ਅਸੀਂ ਗੁਪਤਾ ਪੈਲਸ ਆਏ ਹਾਂ। ਗੁਪਤਾ ਪੈਲਸ ਆਣ ਕੇ ਜੋ ਅਸੀਂ ਲੋਕਾਂ ਦਾ ਠਾਠਾ ਮਾਰਦਾ ਇਕੱਠ ਦੇਖਿਆ, ਆ ਸਾਡੀ ਵੀ ਰੂਹ ਖੁਸ਼ ਹੋ ਗਈ ਕਿ ਸਾਨੂੰ ਇਵੇਂ ਲੱਗਾ ਵੀ ਗੁਰੂ ਮਹਾਰਾਜ ਕਿਰਪਾ ਕਰੇ ਕਿ ਅਸੀਂ ਜਿੰਨੀ ਕੁ ਮਿਹਨਤ ਕਰਦੇ ਪਏ ਆ ਵੀ ਸਾਨੂੰ ਇਵੇਂ ਮਹਿਸੂਸ ਹੋਇਆ ਵੀ ਲੋਕ ਅਕਾਲੀ ਦਲ ਨੂੰ ਪਸੰਦ ਕਰਦੇ ਨੇ। ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਆ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦਾ ਭਲਾ ਕਰਨ ਵਾਲੀ ਪਾਰਟੀ ਆ। ਇਸ ਕਰਕੇ ਅਸੀਂ ਲੋਕਾਂ ਨੂੰ ਅਪੀਲ ਬੇਨਤੀਆਂ ਕਰ ਕਰਕੇ ਅਸੀਂ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਸਾਰਿਆਂ ਨੂੰ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੋ, ਇੱਕ ਤਰੀਕ ਨੂੰ ਜਿਹੜੀ ਇੱਕ ਵੋਟ ਇੱਕ ਇੱਕ ਵੋਟ ਆ ਉਹ ਤੱਕੜੀ ਦੇ ਚੋਣ ਨਿਸ਼ਾਨ ਤੇ ਪਾਓ। ਇਹ ਅਪੀਲ ਅੱਜ ਪ੍ਰਧਾਨ ਜੀ ਨੇ ਵੀ ਕੀਤੀ ਆ, ਹਰਜਿੰਦਰ ਸਿੰਘ ਧਾਮੀ ਸਾਹਿਬ ਨੇ ਵੀ ਕੀਤੀ ਆ। ਇਹ ਅਪੀਲ ਸਾਰੇ ਹੀ ਬੁਲਾਰਿਆਂ ਨੇ ਸਟੇਜ ਤੋਂ ਕੀਤੀ ਆ ਔਰ ਲੋਕਾਂ ਦੇ ਵਿੱਚ ਉਤਸ਼ਾਹ ਆ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲਣ ਦਾ। ਮੈਨੂੰ ਇਵੇਂ ਲੱਗਦਾ ਕਿ ਗੁਰੂ ਮਹਾਰਾਜ ਨੇ ਕਿਰਪਾ ਕਰਨੀ ਆ ਕਿ ਚਾਰ ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਬੁਲੰਦੀਆਂ ਛੂਵੇਗੀ।